ਮਿੱਤਰੋ, ਤੁਹਾਡੇ ਵਾਸਤੇ ਸਾਰਾ ਰਿਜਨਲ ਉਨਾਹਠ ਗਿਆਰਾਂ ਟਰੈਕਟਰ ਲੈ ਕੇ ਆ ਗਏ ਆ ਜੀ। ਮਾਲਕ ਆਪਣੇ ਕੋਲੇ ਆ, ਲੈਨੇ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਆ?
ਬਹੁਤ ਵਧੀਆ ਵੀਰੇ।
ਠੀਕ ਠਾਕ ਬਾਈ?
ਹਾਂਜੀ ਹਾਂਜੀ।
ਅੱਜ ਆਪਾਂ ਉਨਾਹਠ ਗਿਆਰਾਂ ਲੈ ਕੇ ਆਂਦਾ ਟਰੈਕਟਰ ਬਾਈ।
ਹਾਂਜੀ ਹਾਂਜੀ।
ਇਹ ਮਾਡਲ ਕਿਹੜਾ ਬਾਈ?
ਤਿੰਨ ਮਾਡਲ ਆ ਵੀਰੇ।
ਦੋ ਹਜ਼ਾਰ ਤਿੰਨ ਮਾਡਲ ਆ ਤੇ ਨੰਬਰ ਪੰਜਾਹ ਵਾ।
ਹਾਂਜੀ ਹਾਂਜੀ, ਨੰਬਰ ਪਿਆ ਵਾ ਵੀਰੇ।
ਠੀਕ ਆ, ਪੀਬੀ ਉਨੱਤੀ ਮੋਗੇ ਦਾ ਨੰਬਰ ਆ।
ਹਾਂਜੀ ਹਾਂਜੀ, ਲੋਕਲ ਮੋਗੇ ਦਾ ਨੰਬਰ ਆ, ਪਹਿਲੀ ਫਸਟ ਪਾਰਟੀ ਦਾ ਇਹ।
ਠੀਕ ਆ, ਲੋਕਲ ਮੋਗਾ ਨੰਬਰ ਆ ਤੇ ਫਸਟ ਓਨਰ ਆ ਹਜੇ।
ਹਾਂਜੀ ਹਾਂਜੀ।
ਠੀਕ ਆ ਬਾਈ, ਟਾਇਰ ਨਵੇਂ ਆ ਗਏ ਹਨਾ?
ਹਾਂ, ਮੂਹਰਲੇ ਟਾਇਰ ਇਹਦੇ ਵੱਡੇ ਪਾਏ ਆ ਵੀਰੇ, ਓਵਰ ਸਾਈਜ਼।
ਠੀਕ ਆ ਬਾਈ ਜੀ।
ਤੇ ਕੰਪਨੀ ਦੇ ਟਾਇਰ ਆ।
ਕੰਪਨੀ ਦੇ।
ਮੂਹਰਲੇ ਸੀਏਟ ਦੇ, ਮਗਰਲੇ ਐਮਆਰਐਫ ਦੇ ਆ।
ਠੀਕ ਆ ਬਾਈ।
ਹਾਂਜੀ। ਥੱਲੇ ਥੁੱਲੇ ਦਾ ਸਾਰਾ ਰੀਜਨਲ ਆ ਵੀਰੇ ਟਰੈਕਟਰ।
ਤੇ ਬਾਈ ਰੰਗ ਪੇਂਟ ਸਾਰਾ ਟਰੈਕਟਰ ਰੀਜਨਲ ਆ, ਫੁੱਲ ਗਾਰੰਟੀ ਆ।
ਹਾਂਜੀ ਹਾਂਜੀ ਹਾਂਜੀ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਵੀਰੇ, ਵਾਹ ਕੇ ਚਲਾ ਕੇ ਚੈੱਕ ਕਰਕੇ ਲਿਜਾ ਸਕਦਾ ਟਰੈਕਟਰ ਆਪਣੇ ਤੋਂ।
ਇੰਜਨ ਗੇਅਰ ਦੀ ਵੀ ਫੁੱਲ ਗਾਰੰਟੀ ਆ, ਵਾਹ ਕੇ ਸੌਦਾ ਫੇਰ ਲਾ ਸਕਦਾ ਆਪਣੇ ਨਾਲ।
ਹਾਂਜੀ ਹਾਂਜੀ ਹਾਂਜੀ, ਮਗਰਾੜ ਮਗਰੂੜ ਪੂਰੇ ਵਧੀਆ ਵੀਰੇ, ਗਲੇ ਗੁਲੇ ਦੀ ਕਿਤੋਂ ਵੀ।
ਤੇ ਠੀਕ ਆ, ਵੀ ਸੰਭਿਆ ਹੋਇਆ ਟਰੈਕਟਰ ਆ, ਕੱਲੀ ਵਾਹੀ ਤੇ ਚੱਲਿਆ ਹੋਇਆ ਹਨਾ ਬਾਈ?
ਹਾਂਜੀ ਹਾਂਜੀ, ਸੰਗਲਾਂ ਦੀ ਥਾਂ ਤੇ ਇਹਦੇ ਜੈਕ ਲੱਗੇ ਹੋਏ ਵੀਰੇ।
ਠੀਕ ਆ ਬਾਈ।
ਹਾਂਜੀ।
ਠੀਕ ਆ, ਤੇ ਸਮਾਨ ਆਈ ਮਿਲੂਗਾ ਸਾਰਾ ਜਿਵੇਂ ਆਪਾਂ ਵੀਡੀਓ 'ਚ ਵਿਖਾਈ ਜਾਂਦੇ ਆ?
ਹਾਂਜੀ ਵੀਰੇ, ਸਾਰਾ ਕੁਛ ਇਹਦੇ ਨਾਲ ਹੀ ਦੇ ਦੇਣਾ, ਫਾਈਬਰ ਦੀ ਛਤਰੀ ਨਾਲ ਹੀ ਦੇ ਦੇਣੀ ਸਾਰਾ ਕੁਛ।
ਠੀਕ ਆ ਬਾਈ, ਸਾਰਾ ਸਮਾਨ ਟਰੈਕਟਰ ਦੇ ਨਾਲ ਮਿਲੂਗਾ।
ਹਾਂਜੀ।
ਤੇ ਬਾਈ ਇੰਜਨ ਗੇਅਰ ਦਾ ਹੁੰਦਾ ਮੇਨ, ਇਹ ਟਰੈਕਟਰ ਕਿਵੇਂ ਇੰਜਨ ਗੇਅਰ ਦਾ?
ਇੰਜਨ ਗੇਅਰ ਦੀ ਵੀਰੇ ਪੂਰੀ ਤਸੱਲੀ ਹੈ ਸਾਡੀ, ਵਾਹ ਕੇ ਚਲਾ ਕੇ ਚੈੱਕ ਕਰਕੇ ਲਿਆਓ ਸਾਥੋਂ।
ਠੀਕ ਆ, ਵਾਹ ਕੇ ਤਸੱਲੀ ਕਰਕੇ ਤੁਸੀਂ ਸੌਦਾ ਫੇਰ ਲਾ ਸਕਦੇ ਹੋ।
ਹਾਂਜੀ
ਟਰੈਕਟਰ ਲੀਕ ਸ਼ੀਕ ਜਮਾ ਹੀ ਨਹੀਂ, ਇੰਜਨ ਗੇਅਰ ਦਾ ਪੂਰਾ ਚੰਗਾ, ਵਾਹ ਕੇ ਵੀ ਐਂ ਰਹੂਗਾ, ਭੋਰਾ ਨਹੀਂ ਬਲੋ ਬਲੂ ਵਿਖਾਉਂਦਾ।
ਹਾਂਜੀ। ਭੋਰਾ ਵੀ ਨਹੀਂ, ਆਈ ਰਹੂਗਾ ਵੀਰੇ, ਵਾਹ ਕੇ ਵੀ ਆਈ ਰਹੂਗਾ। ਹਾਂਜੀ। ਨਹੀਂ ਨਹੀਂ ਵੀਰੇ, ਭੋਰਾ ਵੀ ਨਹੀਂ, ਨਾ ਪਿੱਛੋਂ ਆਵਾਜ਼ ਕਰਦਾ ਇਹ।
ਠੀਕ ਆ ਬਾਈ।
ਟਾਇਰਾਂ ਦਾ ਬਿੱਲ ਆਪਾਂ ਮਾਲਕ ਦੇ ਨਾਮ ਦਾ ਕਰਵਾ ਕੇ ਦੇਵਾਂਗੇ ਜਿਹੜਾ ਆਪਣੇ।
ਠੀਕ ਆ, ਟਾਇਰਾਂ ਦਾ ਬਿੱਲ ਨਾਲ ਮਿਲੂ, ਨਵੇਂ ਟਾਇਰਾਂ ਦਾ ਬਿੱਲ ਵੀ ਜਿਹੜਾ ਟਰੈਕਟਰ ਆਪਣੇ ਤੋਂ ਖਰੀਦਦਾ।
ਹਾਂਜੀ ਹਾਂਜੀ, ਗਾਰੰਟੀ ਵਾਰੰਟੀ ਲੈ ਸਕਦਾ ਸਾਰਾ ਕੁਝ।
ਠੀਕ ਆ ਬਾਈ।
ਹਾਂਜੀ।
ਤੇ ਰੇਟ ਬਾਈ ਇਹਦਾ?
ਰੇਟ ਇਹਦਾ ਵੀਰੇ ਸਾਢੇ ਤਿੰਨ ਲੱਖ ਰੁਪਇਆ ਡਿਮਾਂਡ ਕਰਦੇ ਆ।
ਡਿਮਾਂਡ ਆਪਾਂ ਸਾਢੇ ਤਿੰਨ ਲੱਖ ਕਰਦੇ ਆ, ਤੇ ਜਿਹੜਾ ਆਪਣੀ ਵੀਡੀਓ ਨੂੰ ਬਾਈ ਸ਼ੇਅਰ ਕਰਕੇ ਆਉਂਦਾ
ਦਸ ਹਜ਼ਾਰ ਵੀਰੇ ਛੱਡ ਦਾਂਗੇ।
ਤਿੰਨ ਲੱਖ ਚਾਲੀ ਹਜ਼ਾਰ ਦਾ ਹਾਂ ਨਾ ਟਰੈਕਟਰ ਲੈ ਜੇ ਆਪਣੇ ਤੋਂ, ਵਾਹ ਕੇ ਲੈ ਜੇ।
ਹਾਂਜੀ ਹਾਂਜੀ, ਹੋਰ ਵੀ ਮਾਨਤਾਨ ਕਰ ਦਾਂਗੇ।
ਠੀਕ ਆ, ਮਾੜਾ ਮੋਟਾ ਮਾਣ ਤਾਣ ਹੋਰ ਕਰ ਦਾਂਗੇ ਜਿਹੜਾ ਵੀਡੀਓ ਸ਼ੇਅਰ ਕਰਕੇ ਸਕਰੀਨਸ਼ਾਟ ਲੈ ਕੇ ਆਉਂਦਾ।
ਹਾਂਜੀ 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 ਹਾਂਜੀ।
ਤੇ ਬਾਈ ਜੀ ਇਹ ਕਿਹੜੇ ਪਿੰਡ ਵਿਕਾਊ ਆ ਜੀ?
ਇਹ ਵੀਰੇ ਮਾੜੀ ਮੁਸਤਫਾ, ਜ਼ਿਲ੍ਹਾ ਵੀਰੇ ਮੋਗਾ, ਤਹਿਸੀਲ ਬਾਘਾ ਪੁਰਾਣਾ।
ਜ਼ਿਲ੍ਹਾ ਬਾਈ? ਠੀਕ ਆ, ਨੰਬਰ ਬੋਲੀ ਬਾਈ।
ਨੰਬਰ ਇਕਿਆਸੀ ਨੌ ਸੱਠ ਤੀਹ ਅੱਠ ਸੌ ਚਾਰ।
ਹਾਂਜੀ, ਠੀਕ ਆ ਬਾਈ, ਇਕਿਆਸੀ ਨੌ ਸੌ
ਸੱਠ ਤੀਹ ਅੱਠ ਸੌ ਚਾਰ।
ਤੀਹ ਅੱਠ ਸੌ ਚਾਰ। ਠੀਕ ਆ, ਨੰਬਰ ਸਕਰੀਨ ਤੇ ਚੱਲੀ ਜਾਂਦਾ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।